ਅੱਜ ਦੇ ਜ਼ਮਾਨੇ 'ਚ ਜਿਹੜੀ ਨੈਗੇਟਿਵਿਟੀ ਆ, ਥੋੜ੍ਹੀ ਜਿਹੀ ਜ਼ਿਆਦਾ ਫੈਲਦੀ ਹੈ ਤੇ ਜਿਹੜੀ ਕਲੈਰੀਫਿਕੇਸ਼ਨ ਹੁੰਦੀ ਹੈ, ਉਹ ਫਿਰ ਪਹੁੰਚਦੀ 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 ਹੈ। ਹੁਣ ਕੀ ਹੈ ਕਿ ਤੁਹਾਡੇ ਸਾਹਮਣੇ ਹੀ ਕੁਝ ਦਿਨ ਪਹਿਲਾਂ ਜਿਹੜਾ ਬੇਅਦਬੀਆਂ ਦਾ ਮੁੱਖ ਦੋਸ਼ੀ ਸੀਗਾ, ਜਿਹੜਾ ਪਾਪੀ ਪ੍ਰਦੀਪ ਕਲੇਰ ਸੀਗਾ, ਉਹਨੂੰ ਕੁਝ ਚੈਨਲ ਲੈ ਕੇ ਆਏ। ਉਹ ਚੈਨਲ ਨਹੀਂ ਸੀ ਲੈ ਕੇ ਆਏ, ਚੈਨਲਾਂ ਦਾ ਤੇ ਪ੍ਰਦੀਪ ਕਲਾਏ ਕਲੇਰ ਦਾ ਉਸ ਇੰਟਰਵਿਊ ਵਾਸਤੇ ਜਾਂ ਉਹਦੀ ਜਿਹੜੀ ਉਹ ਝੂਠ ਦੀ ਕਹਾਣੀ ਸੀ ਪਰੋਸਣ ਵਾਸਤੇ, ਉਹ ਸਾਰੇ ਬੰਦੋਬਸਤ ਜਿਹੜੇ ਆ ਉਹ ਅਕਾਲੀ ਦਲ ਦੇ ਵਿਰੋਧੀਆਂ ਵੱਲੋਂ ਤੇ ਜੇ ਕਹਿ ਲਈਏ ਕਿ ਸੰਬੰਧਿਤ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਵੱਲੋਂ ਕੀਤੇ ਗਏ ਸੀ। ਹੁਣ ਤੁਸੀਂ ਦੇਖੋਗੇ ਕਿ ਇੱਕ ਹੋਰ ਸੱਜਣ ਆ ਗਿਆ। ਇਹ ਸੱਜਣ ਨੇ ਰਿਟਾਇਰਡ ਆਈਜੀ ਰਣਬੀਰ ਸਿੰਘ ਖੱਟੜਾ, ਤੇ ਰਣਬੀਰ ਸਿੰਘ ਖੱਟੜਾ ਜਿਹੜੇ ਨੇ, ਮੇਰੇ ਖਿਆਲ ਤੁਹਾਡੇ ਚੋਂ ਵੀ ਬਹੁਤ ਸਾਰੇ ਸੱਜਣ ਜਿਸ ਦਿਨ ਉਹ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਏ ਹੈ ਤੇ ਜਥੇਦਾਰ ਸਾਹਿਬ ਨੂੰ ਮਿਲ ਕੇ ਗਏ ਹੈ, ਤੇ ਤੁਹਾਡੇ ਚੋਂ ਵੀ ਕਈ ਸੱਜਣ ਉੱਥੇ ਹੋਣਗੇ ਔਰ ਉਸ ਦਿਨ ਵੀ ਉਹ ਆਪ ਦੀ ਪ੍ਰਤੀਕਿਰਿਆ, ਆਪਣੀ ਬਾਈਟ, ਆਪਣਾ ਬਿਆਨ ਦੇ ਕੇ ਗਏ। ਔਰ ਕਿਉਂਕਿ ਉਸ ਬਿਆਨ ਦੇ ਵਿੱਚ ਜਿਹੜੇ ਆਈਜੀ ਸਾਹਿਬ ਸੀ ਖੱਟੜਾ ਸਾਹਿਬ, ਉਹਨਾਂ ਨੇ ਮੌਜੂਦਾ ਪੰਜਾਬ ਸਰਕਾਰ ਦੇ ਉੱਤੇ ਵੀ ਕੁਝ ਕਿੰਤੂ ਪਰੰਤੂ ਕੀਤੇ ਸੀ ਕਿ ਜਿਵੇਂ ਝੂਠੇ ਸਾਧ ਦੇ ਕੇਸ ਦੇ ਵਿੱਚ ਜਿਹੜੀ ਦੋ ਸੌ ਪਚਾਨਵੇਂ ਏ ਦੇ ਮੁਕੱਦਮੇ ਦੀ ਬੇਅਦਬੀਆਂ ਦਾ ਜਿਹੜਾ ਕੇਸ ਹੁੰਦਾ ਆ, ਜਿਹ 'ਚ ਦੋ ਸੌ ਪਚਾਨਵੇਂ ਏ ਲੱਗਦੀ ਹੈ, ਉਹਦਾ ਟ੍ਰਾਇਲ ਤਦ ਸ਼ੁਰੂ ਹੁੰਦਾ ਹੈ, ਉਹ ਚੱਲਦਾ ਤਦ ਹੈ ਜਦੋਂ ਹੋਮ ਡਿਪਾਰਟਮੈਂਟ ਜਾਂ ਆਪਣਾ ਕਹਿ ਲਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਪਰਮਿਸ਼ਨ ਦੇਣਗੇ। ਔਰ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਗੱਲਾਂ ਅਜਿਹੀਆਂ ਕੀਤੀਆਂ ਔਰ ਹੋਇਆ ਕੀ ਕਿ ਆਈਜੀ ਸਾਹਿਬ ਪਤਾ ਨਹੀਂ ਕਿਹੜੇ ਪਾਸੇ ਕਿਹੜੀ ਧਿਰ ਵਾਸਤੇ ਨੰਬਰ ਬਣਾਉਣਾ ਚਾਹੁੰਦੇ ਸੀ ਜਾਂ ਕਿਹੜੀ ਧਿਰ ਨੂੰ ਖੁਸ਼ ਕਰਨਾ ਚਾਹੁੰਦੇ ਸੀ, ਕਿਉਂਕਿ ਰਾਜਨੀਤੀ ਦੇ ਵਿੱਚ ਉਹ ਵੀ ਪੈਰ ਧਰਾਵਾ ਕਰਦੇ ਆ। ਉਹਨਾਂ ਦੀ ਸਾਂਝ ਕਿਹਦੇ ਨਾਲ, ਮੈਂ ਉਹ ਵੀ ਪ੍ਰਗਟਾਵਾ ਕਰਦਾ। ਤੇ ਹੋਇਆ ਕਿ ਜਿਸ ਦਿਨ ਆਈਜੀ ਖੱਟੜਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਜਾਂਦੇ ਆ ਤੇ ਉਸ ਤੋਂ ਅਗਲੇ ਦਿਨ ਹੀ ਉਹਨਾਂ ਨੂੰ ਨੋਟਿਸ ਜਾਰੀ ਹੋ ਜਾਂਦਾ ਹੈ ਕਿ ਆਓ ਬਈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਹੈ ਉਹ ਤੁਹਾਨੂੰ ਯਾਦ ਕਰਦੀ ਹੈ, ਤੁਹਾਡੇ ਤੋਂ ਪੁੱਛਗਿੱਛ ਕਰਨੀ। ਹੁਣ ਉੱਥੇ ਆਈਜੀ ਸਾਹਿਬ ਨੂੰ ਕੀ ਦਬਕਾ ਵੱਜਾ ਜਾਂ ਕਿਸ ਤਰ੍ਹਾਂ ਦਾ ਪ੍ਰੈਸ਼ਰ ਬਣਾਇਆ ਗਿਆ ਜਾਂ ਕਿਸ ਤਰ੍ਹਾਂ ਦਾ ਉਹਨਾਂ ਦੇ ਸਾਹਮਣੇ ਸਵਾਲ ਖੜਾ ਕੀਤਾ ਗਿਆ ਆ ਕਿ ਆਈਜੀ ਖੱਟੜਾ ਸਾਹਿਬ ਦੇ ਪੁਰਾਣੇ ਬਿਆਨਾਂ 'ਚ, ਪੁਰਾਣੇ ਲਹਿਜੇ 'ਚ ਬਿਲਕੁਲ ਹੀ ਤਬਦੀਲੀ, ਤੇ ਜਿਹੜੀ ਰਾਤੀ ਨਿਊਜ਼ ਅਠਾਰਾਂ ਤੇ ਉਹਨਾਂ ਦੀ ਇੰਟਰਵਿਊ ਹੋਈ ਹੈ ਉਹਦੇ ਵਿੱਚ ਉਹ ਜਿਹੜੀ ਹੈ ਜਿਹੜੀ ਪੱਟੀ ਉਹਨਾਂ ਨੂੰ ਪੜ੍ਹਾਈ ਗਈ ਜਾਂ ਜਿਹੜੀ ਲਾਈਨ ਉਹਨਾਂ ਨੂੰ ਦਿੱਤੀ ਗਈ ਉਹ ਸਪਸ਼ਟ ਨਜ਼ਰ ਆਉਂਦੀ ਸੀ। ਤੇ ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਰਣਬੀਰ ਸਿੰਘ ਖੱਟੜਾ ਇੱਕ ਅੰਮ੍ਰਿਤਧਾਰੀ ਪੁਲਿਸ ਆਫੀਸਰ ਰਿਟਾਇਰਡ ਹੋਏ ਨੇ ਤੇ ਅੱਜ ਵੀ ਅੰਮ੍ਰਿਤਧਾਰੀ ਨੇ। ਮੈਨੂੰ ਨਹੀਂ ਪਤਾ ਉਹਨਾਂ ਨੇ ਕਦੋਂ ਅੰਮ੍ਰਿਤ ਛਕਿਆ ਆ, ਪਰ ਜਦੋਂ ਸਾਡੇ ਵਰਗਿਆਂ ਨੂੰ, ਮੇਰੇ ਸਾਥੀਆਂ ਨੂੰ Punjab police D G P K P S Gill ਤੇ ਉਹਦੇ ਸਿਪਾਹ ਸਲਾਰ ਤੇ ਬੇਅੰਤਾ ਬੁੱਚੜ ਮਾਰਨ ਵਾਸਤੇ ਲੱਗੇ ਹੋਏ ਸੀ ਤੇ ਰਣਬੀਰ ਸਿੰਘ ਜੀ ਖੱਟੜਾ ਬੇਅੰਤੇ ਬੁੱਚੜ ਦੇ ਖਾਸਮ ਖਾਸ ਸੀਗੇ। ਔਰ ਨਾਲ ਹੀ ਇਹ ਵੀ ਔਨ ਰਿਕਾਰਡ ਹੈ, ਤੱਥ ਨੇ ਕਿ ਰਣਬੀਰ ਸਿੰਘ ਖੱਟੜਾ ਡੀਜੀਪੀ ਕੇਪੀਐਸ ਗਿੱਲ ਦੀਆਂ ਅੱਖਾਂ ਦੇ ਤਾਰੇ ਸੀ।
Subscribe to One India channel and never miss an update.